ਹਾਂਜੀ,
ਠਾਕੁਰ ਕੋ ਸੇਵਕ ਜਾਣੈ ਸੰਗ।
ਸੇਵਕ ਦੀ ਇੱਕ ਹੋਰ ਨਿਸ਼ਾਨੀ ਹੈ, ਉਹ ਨਿਸ਼ਾਨੀ ਹੋਰ ਕਿਸੇ ਮਤ 'ਚ ਨਹੀਂ ਹੈ, ਕਿਸੇ ਸੇਵਕ 'ਚ ਨਹੀਂ ਹੈ। ਠਾਕਰ ਨੂੰ ਹਰ ਵਕਤ ਸੇਵਕ ਹਾਜ਼ਰ ਨਾਜ਼ਰ ਸਮਝਦਾ ਹੈ, ਸੰਗ ਸਮਝਦਾ, ਆਪਣੇ ਨਾਲ ਸਮਝਦਾ, Haazra Hazoor ਸਮਝਦਾ ਹੈ, ਜਾਹਰਾ ਜ਼ਹੂਰ ਸਮਝਦਾ ਹੈ। ਇਹ ਦੋ ਲਫ਼ਜ਼ Dasam ਪਾਤਸ਼ਾਹ ਨੇ ਵਰਤੇ, ਐਸੇ ਦੀ ਵਿਆਖਿਆ ਕੀਤੀ। ਠਾਕਰ ਕੋ ਸੇਵਕ ਜਾਣੈ Haazra Hazoor ਹੈ, ਜਾਹਰਾ ਜ਼ਹੂਰ ਹੈ।
ਸੰਗ।
ਮੰਨਿਆ ਹੋਇਆ ਨਾ ਸੰਗ। ਉਹ ਕਹਿੰਦਾ ਹੈ ਮੇਰੇ ਨਾਲ ਖੜਾ, ਮੈਨੂੰ ਦੀਂਦਾ। ਇੱਥੇ ਕਿਹਾ ਹੈ ਵੀ ਸੰਗ ਮੰਨਣਾ ਚਾਹੀਦਾ ਹੈ, ਇਹ ਉਪਦੇਸ਼ ਹੈ। ਉਹ ਜਿਹੜਾ ਖੜਾ ਨਾਲ ਜਿਹਨੂੰ ਦੀਂਦਾ, ਉਹ ਆਪਣੀ ਗੱਲ ਦੱਸ ਰਿਹਾ। ਹਾਂਜੀ,
ਪ੍ਰਭ ਕਾ ਸੇਵਕ ਨਾਮ ਕੈ ਰੰਗ।
ਰੱਬ ਕਾ ਸੇਵਕ ਨਾਮ ਦੇ ਰੰਗ ਚ ਰੰਗਿਆ ਰਹਿੰਦਾ, ਸੱਚ ਦੇ ਰੰਗ ਚ ਰੰਗਿਆ ਰਹਿੰਦਾ, ਸੱਚ ਦਾ ਰੰਗ ਚੜਿਆ ਰਹਿੰਦਾ।